ਇੱਕ ਵਾਰੀ ਇਹ ਸਬਜ਼ੀ ਬਣਾ ਕੇ ਜ਼ਰੂਰ ਦੇਖੋ, ਸੋ ਬਹੁਤ ਹੀ ਜ਼ਿਆਦਾ ਲਾਜਵਾਬ ਲੱਗਦੀ ਹੈ ਖਾਣ ਦੇ ਵਿੱਚ। ਸੋ ਅੱਜ ਅਸੀਂ ਬਣਾ ਰਹੇ ਹਾਂ ਲਸੂਣੀ ਮੇਥੀ, ਤੇ ਅਸੀਂ ਮੇਥੀ ਨੂੰ ਮਾਰਨਿੰਗ ਟਾਈਮ ਦੇ ਵਿੱਚ ਹੀ ਤੋੜ ਕੇ ਤੇ ਧੋ ਕੇ ਰੱਖ ਲਿਆ ਹੋਇਆ ਸੀ, ਤੇ ਹੁਣ ਮੈਂ ਆਫਟਰਨੂਨ ਟਾਈਮ ਜਿਹੜੀ ਆ ਚੌਪਰ ਦੇ ਵਿੱਚ ਚੌਪ ਕਰ ਰਹੀ ਆ ਮੇਥੀ ਨੂੰ। ਹੁਣ ਪੈਨ ਦੇ ਵਿੱਚ ਥੋੜੀ ਜਿਹੀ ਮੂੰਗਫਲੀ ਨੂੰ ਰੋਸਟ ਕਰਾਂਗੇ ਤੇ ਨਾਲ ਹੀ ਥੋੜੇ ਮੈਂ ਤਿਲ ਐਡ ਕਰ ਦਿੱਤੇ ਨੇ। ਤਿਲ ਨੂੰ ਆਪਾਂ ਹਲਕਾ ਜਿਹਾ ਰੋਸਟ ਕਰਨਾ ਹੁੰਦਾ ਹੈ। ਸੋ ਰੋਸਟ ਹੋ ਗਏ ਹੋਏ ਨੇ ਤੇ ਇਸ ਨੂੰ ਆਪਾਂ ਫਾਈਨ ਗ੍ਰਾਈਂਡਰ ਜਾਰ 'ਚ ਐਡ ਕਰਕੇ ਤੇ ਚੰਗੀ ਤਰ੍ਹਾਂ ਪੀਸ ਲਵਾਂਗੇ। ਗ੍ਰਾਈਂਡਰ ਜਾਰ 'ਚ ਅਸੀਂ ਫਾਈਨ ਪਾਊਡਰ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਪੈਨ ਦੇ ਵਿੱਚ ਐਡ ਕਰਾਂਗੇ ਸਰੋਂ ਦਾ ਤੇਲ। ਤੇਲ ਬਹੁਤ ਹੀ ਵਧੀਆ ਗਰਮ ਹੋ ਗਿਆ ਹੈ ਤੇ ਅੱਠ ਤੋਂ ਦਸ ਅਸੀਂ ਲਸਣ ਦੀਆਂ ਕਲੀਆਂ ਪਾ ਕੇ ਤੇ ਇਸ ਨੂੰ ਆਪਾਂ ਰੋਸਟ ਕਰ ਲਵਾਂਗੇ। ਇਸ ਦੇ ਨਾਲ ਹੀ ਮੈਂ ਕੱਟੀ ਹੋਈ ਜਿਹੜੀ ਆ ਮੇਥੀ ਐਡ ਕਰ ਦਿੱਤੀ ਹੈ। ਮੇਥੀ ਨੂੰ ਹੁਣ ਆਪਾਂ ਭੁੰਨਾਂਗੇ, ਕਿਉਂਕਿ ਇਸ ਦੇ ਵਿੱਚ ਕੌੜਪਨ ਹੁੰਦੀ ਹੈ ਤੇ ਉਹ ਖਤਮ ਕਰਨ ਲਈ ਇਸ ਨੂੰ ਭੁੰਨਣਾ ਬਹੁਤ ਹੀ ਇੰਪੋਰਟੈਂਟ ਹੈਗਾ। ਮੇਥੀ ਭੁੰਨ ਕੇ ਬਿਲਕੁਲ ਤਿਆਰ ਹੋ ਗਈ ਹੈ ਤੇ ਹੁਣ ਅਸੀਂ ਕੜਾਈ ਦੇ ਵਿੱਚ ਥੋੜਾ ਜਿਹਾ ਸਰੋਂ ਦਾ ਤੇਲ ਪਾਵਾਂਗੇ। ਮੈਂ ਸਿਰਫ ਇੱਕ ਚਮਚ ਹੀ ਸਰਸੋਂ ਦਾ ਤੇਲ ਜਿਹੜਾ ਐਡ ਕੀਤਾ ਹੈ। ਤੁਸੀਂ ਚਾਹੇ ਤੇ ਦੇਸੀ ਘਿਓ ਦੇ ਵਿੱਚ ਜਾਂ ਬਟਰ ਦੇ ਵਿੱਚ ਵੀ ਇਸ ਨੂੰ ਕਈ ਲੋਕ ਬਣਾਉਂਦੇ ਨੇ, ਤੁਸੀਂ ਉਹ ਐਡ ਕਰ ਸਕਦੇ ਹੋ। ਹੁਣ ਮੈਂ ਅੱਧਾ ਚਮਚਾ ਸਾਬੁਤ ਜੀਰਾ ਐਡ ਕੀਤਾ ਹੈ, ਬਰੀਕ ਕੱਟਿਆ ਹੋਇਆ ਲਸਣ ਐਡ ਕੀਤਾ ਹੈ। ਇਸ ਨੂੰ ਆਪਾਂ ਬਹੁਤ ਹੀ ਵਧੀਆ ਭੁੰਨ ਲੈਣਾ ਹੈ। ਹੁਣ ਥੋੜੀ ਕੁ ਦੇਰ ਤੱਕ ਆਪਾਂ ਜਦੋਂ ਭੁੰਨ ਜਾਂਦਾ ਹੈ ਤੇ ਹਰੀ ਮਿਰਚ ਬਰੀਕ ਬਰੀਕ ਕੱਟ ਕੇ ਅਸੀਂ ਐਡ ਕਰ ਦੇਣੀ ਹੈ। ਇਸ ਦੇ ਨਾਲ ਬਰੀਕ ਬਰੀਕ ਕੱਟ ਕੇ ਪਿਆਜ਼ ਐਡ ਕਰ ਦੇਣੇ ਹੈ। ਪਿਆਜ਼ ਨਾਲ ਫਲੇਵਰ ਜਿਹੜਾ ਹੈ ਲਸੂਣੀ ਮੇਥੀ ਦੇ ਵਿੱਚ ਬਹੁਤ ਹੀ ਅਮੇਜ਼ਿੰਗ ਆਉਂਦਾ ਹੈ। ਸੋ ਜਿਹੜਾ ਪਿਆਜ਼ ਖਾਣਾ ਬਿਲਕੁਲ ਪਸੰਦ ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਇੱਕ ਵਾਰੀ ਇਸ ਤਰੀਕੇ ਨਾਲ ਲਸੂਣੀ ਮੇਥੀ ਬਣਾ ਕੇ ਖਵਾਓ, ਸੋ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇੱਕ ਪਿਆਜ਼ ਨੂੰ ਮੈਂ ਸਲਾਈਸ ਕਰਕੇ ਐਡ ਕੀਤਾ ਹੈ। ਜਦੋਂ ਬਹੁਤ ਹੀ ਵਧੀਆ ਭੁੱਜ ਜਾਣ ਤਦ ਅਸੀਂ ਇਸ ਦੇ ਵਿੱਚ ਐਡ ਕਰਾਂਗੇ ਟਮਾਟਰ। ਟਮਾਟਰ ਆਪਾਂ ਕਾਫੀ ਕੁਆਂਟੀਟੀ ਦੇ ਵਿੱਚ ਜਿਹੜਾ ਯੂਜ਼ ਕਰਾਂਗੇ, ਕਿਉਂਕਿ ਲਸੂਣੀ ਮੇਥੀ ਦੇ ਵਿੱਚ ਕਲਰ ਜਿਹੜਾ ਹੈ ਟਮਾਟਰਾਂ ਕਰਕੇ ਬਹੁਤ ਹੀ ਅਮੇਜ਼ਿੰਗ ਆਉਂਦਾ ਹੈ। ਹੁਣ ਆਇਲ ਰਿਲੀਜ਼ ਹੋਣ ਤੱਕ ਤੜਕੇ ਨੂੰ ਬਹੁਤ ਵਧੀਆ ਭੁੰਨ ਲੈਣਾ ਹੈ। ਹੁਣ ਇਸ ਦੇ ਵਿੱਚ ਨਮਕ ਸਵਾਦ ਅਨੁਸਾਰ ਤੁਸੀਂ ਐਡ ਕਰ ਸਕਦੇ ਹੋ। ਨਮਕ ਐਡ ਕਰਨ ਨਾਲ ਤੜਕਾ ਜਿਹੜਾ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ।
ਮਿਕਸ ਕਰ ਲਵਾਂਗੇ। ਹੁਣ ਜਿਵੇਂ ਅਸੀਂ ਤੜਕਾ ਪਾਉਂਦੇ, ਇਸ ਦੇ ਵਿੱਚ ਹੀ ਅਸੀਂ ਕੁਝ ਮਸਾਲੇ ਐਡ ਕਰ ਦਵਾਂਗੇ। ਇੱਕ ਛੋਟਾ ਚਮਚ ਹਲਦੀ ਪਾਊਡਰ ਪਾਵਾਂਗੇ, ਅੱਧਾ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ, ਕਿਉਂਕਿ ਅਸੀਂ ਹਰੀ ਮਿਰਚ ਵੀ ਪਹਿਲਾਂ ਐਡ ਕਰ ਚੁੱਕੇ ਹੋਏ ਹਾਂ। ਸੋ ਤੁਸੀਂ ਤਿੱਖਾ ਖਾਣਾ ਚਾਹੁੰਦੇ ਹੋ, ਤੁਸੀਂ ਆਪਣੇ ਅਕੋਰਡਿੰਗ ਜਿਹੜੀ ਹੈ ਮਿਰਚ ਐਡ ਕਰ ਸਕਦੇ ਹੋ। ਹੁਣ ਇਸ ਦੇ ਵਿੱਚ ਹੀ ਇੱਕ ਚਮਚ ਮੈਂ ਗਰਮ ਮਸਾਲਾ ਐਡ ਕੀਤਾ ਹੈ ਤੇ ਮਿਕਸ ਕਰ ਲਵਾਂਗੇ। ਇਸ ਦੇ ਵਿੱਚ ਗਰਮ ਮਸਾਲਾ ਮੈਂ ਪਹਿਲਾਂ ਹੀ ਐਡ ਕੀਤਾ ਕਿਉਂਕਿ ਫਲੇਵਰ ਦੇ ਵਿੱਚ ਬਹੁਤ ਹੀ ਵਧੀਆ ਲੱਗਦਾ ਹੈ ਗਰਮ ਮਸਾਲਾ। ਸੋ ਸਾਰੇ ਮਸਾਲੇ ਜਿਹੜੇ ਇਸ ਦੇ ਵਿੱਚ ਬਹੁਤ ਹੀ ਵਧੀਆ ਮਿਕਸ ਹੋ ਜਾਂਦੇ ਨੇ। ਥੋੜੇ ਜਿਹੇ ਮਸਾਲੇ ਥੱਲੇ ਲੱਗ ਰਹੇ ਸੀ, ਮੈਂ ਇੱਕ ਚਮਚ ਇਸ ਦੇ ਵਿੱਚ ਪਾਣੀ ਐਡ ਕੀਤਾ ਹੈ। ਜਦ ਮਸਾਲਾ ਤੇਲ ਛੱਡਣਾ ਸ਼ੁਰੂ ਕਰ ਦਵੇ, ਇਸ ਦੇ ਵਿੱਚ ਮੈਂ ਦੋ ਚਮਚ ਵੇਸਣ ਦੇ ਐਡ ਕੀਤੇ ਨੇ, ਕਿਉਂਕਿ ਵੇਸਣ ਨੂੰ ਆਪਾਂ ਪਹਿਲਾਂ ਹੀ ਭੁੰਨਾਂਗੇ ਤੇ ਮਸਾਲੇ ਦੇ ਵਿੱਚ ਬਹੁਤ ਵਧੀਆ ਮਿਕਸ ਕਰ ਲੈਣਾ ਹੈ। ਵੇਸਣ ਨੂੰ ਆਪਾਂ ਬਹੁਤ ਵਧੀਆ ਭੁੰਨ ਲਿਆ ਹੈ ਤੇ ਹੁਣ ਇਸ ਦੇ ਵਿੱਚ ਦੋ ਤੋਂ ਤਿੰਨ ਚਮਚ ਅਸੀਂ ਪਾਣੀ ਦੇ ਐਡ ਕਰਾਂਗੇ, ਕਿਉਂਕਿ ਡਰਾਈ ਕਾਫੀ ਮਸਾਲਾ ਹੋ ਗਿਆ। ਇਸ ਦੇ ਵਿੱਚ ਪਾਣੀ ਜਿਹੜੀ ਆ ਤੁਸੀਂ ਆਪਣੇ ਲੋੜ ਅਨੁਸਾਰ ਜਿਹੜਾ ਐਡ ਕਰ ਸਕਦੇ ਹੋ। ਮੈਂ ਦੋ ਤੋਂ ਤਿੰਨ ਚਮਚ ਐਡ ਕੀਤੇ ਹੋਏ ਨੇ ਪਾਣੀ ਦੇ। ਚਾਹੇ ਤੁਸੀਂ ਦੇਸੀ ਘਿਓ ਵੀ ਐਡ ਕਰ ਸਕਦੇ ਹੋ, ਚਾਹੇ ਤੁਸੀਂ ਮਲਾਈ ਜਾਂ ਦਹੀਂ ਕੁਝ ਵੀ ਐਡ ਕਰ ਸਕਦੇ ਹੋ, ਉਹ ਆਪਣਾ ਆਪਣਾ ਫਲੇਵਰ ਹੁੰਦਾ ਸਭ ਲਈ। ਜੋ ਅਸੀਂ ਪਾਊਡਰ ਬਣਾ ਕੇ ਤਿਆਰ ਕੀਤਾ ਸੀ ਮੂੰਗਫਲੀ ਤੇ ਤਿਲ ਦਾ, ਉਹ ਐਡ ਕਰ ਦਵਾਂਗੇ, ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਤੁਰੰਤ ਹੀ ਅਸੀਂ ਮੇਥੀ ਪਾਵਾਂਗੇ, ਮਿਕਸ ਕਰ ਲਵਾਂਗੇ। ਲਾਸਟ ਵਿੱਚ ਮੈਂ ਇੱਕ ਚਮਚ ਦੇਸੀ ਘਿਓ ਪਾ ਕੇ ਇਸ ਨੂੰ ਮਿਲਾ ਲਵਾਂਗੀ। ਸੋ ਇਸ ਦੇ ਨਾਲ ਲਸੂਣੀ ਮੇਥੀ ਜਿਹੜੀ ਆ ਬਹੁਤ ਹੀ ਅਮੇਜ਼ਿੰਗ ਬਣ ਕੇ ਤਿਆਰ ਹੁੰਦੀ ਆ। ਤੁਸੀਂ ਇੱਕ ਵਾਰ ਟੇਸਟ ਕਰਕੇ ਦੇਖੋ ਲਸੂਣੀ ਮੇਥੀ ਨੂੰ, ਬਹੁਤ ਹੀ ਜ਼ਿਆਦਾ ਅਮੇਜ਼ਿੰਗ ਟੇਸਟ ਆਉਂਦਾ ਹੈ। ਸੋ ਇਸ ਨੂੰ ਤੁਸੀਂ ਚਪਾਤੀ ਜਾਂ ਪਰੌਂਠੀ ਦੇ ਨਾਲ ਦਿਖਾਓ, ਬਹੁਤ ਹੀ ਜ਼ਿਆਦਾ ਅਮੇਜ਼ਿੰਗ ਲੱਗਦੀ ਹੈ। ਅੱਜ ਦੀ ਰੈਸਿਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ।